ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਪਾਰਸਲ ਦਾ ਰਿਵਿਊ ਵੀ ਕਿਵੇਂ ਦਾ ਮਿਲਿਆ ਮੈਨੂੰ, ਕਿਵੇਂ ਦਾ ਨਹੀਂ। ਮੈਂ ਪੱਪੂ ਸ਼ਾਹ ਕਲੋਥ ਹਾਊਸ ਵਾਲਿਆਂ ਕੋਲ ਸੂਟ ਆਰਡਰ ਕੀਤਾ ਹੋਇਆ ਸੀ, ਜੋ ਕਿ ਮੈਨੂੰ ਪਾਰਸਲ ਅੱਜ ਰਿਸੀਵ ਹੋਇਆ ਤੇ ਆਓ ਉਹੀ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰ ਰਹੀ ਹਾਂ। ਮੈਂ ਇੱਕ ਬਲੈਕ ਕਲਰ ਦਾ ਸੂਟ ਹੈ ਜੋ ਆਰਡਰ ਕੀਤਾ ਹੋਇਆ ਸੀ ਕਾਫੀ ਟਾਈਮ ਤੋਂ। ਵੈਸੇ ਮੇਰਾ ਪਿੰਨ ਕੋਡ ਦਾ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਕਰਕੇ ਮੈਨੂੰ ਪਾਰਸਲ ਹੈ ਜੋ ਅੱਜ ਰਿਸੀਵ ਹੋਇਆ, ਪਰ ਜੋ ਮੈਂ ਆਰਡਰ ਕੀਤਾ ਹੋਇਆ ਸੀ ਸੇਮ ਡਿਟੋ ਮੈਨੂੰ ਉਹੀ ਰਿਸੀਵ ਹੋਇਆ। ਜੋ ਇਹ ਵੀਡੀਓ ਵਿੱਚ ਦਿਖਾਉਂਦੇ ਆ, ਸੇਮ ਉਹੀ ਚੀਜ਼, ਉਹੀ ਕੁਆਲਿਟੀ ਸਾਨੂੰ ਮਿਲਦੀ ਹੈ। ਦੇਖੋ, ਇਹ ਮੈਂ ਬਲੈਕ ਕਲਰ ਦਾ ਸੂਟ ਆਰਡਰ ਕੀਤਾ ਹੋਇਆ ਸੀ, ਜੋ ਕਿ ਇਨ ਬਿਨ ਸੇਮ ਮੈਂ ਜੋ ਵੀਡੀਓ ਵਿੱਚ ਦੇਖਿਆ ਸੀ, ਮੈਨੂੰ ਉਹੀ ਚੀਜ਼ ਮਿਲੀ ਹੈ। ਇਹ ਕੋਈ ਵੀ ਫਰਾਡ ਨਹੀਂ ਕਰਦੇ, ਕਿਉਂਕਿ ਮੈਂ ਇੱਕ ਪਹਿਲਾਂ ਵੀ ਇੰਸਟਾ ਦੇ ਪੇਜ ਤੋਂ ਸੂਟ ਆਰਡਰ ਕੀਤਾ ਸੀ, ਬਟ ਉਹ ਸੂਟ ਮੈਨੂੰ ਰਿਸੀਵ ਨਹੀਂ ਹੋਇਆ। ਪੇਮੈਂਟ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਬਲੋਕ ਕਰ ਦਿੱਤਾ ਸੀ। ਪਰ ਇਹ ਸੂਟ ਮੈਨੂੰ ਲੇਟ ਜ਼ਰੂਰ ਮਿਲਿਆ, ਪਰ ਜੋ ਇਨ ਬਿਨ ਮੈਂ ਆਰਡਰ ਕੀਤਾ ਹੋਇਆ ਸੀ, ਆਪਣੇ ਟਰਸਟ 'ਤੇ ਖਰੇ ਉਤਰੇ ਅਤੇ ਮੈਨੂੰ ਸੂਟ ਇਹਨਾਂ ਦਾ ਜੋ ਹੈ ਬਹੁਤ ਵਧੀਆ ਲੱਗਿਆ। ਕੰਮ ਵੀ ਤੁਸੀਂ ਦੇਖੋ ਕਿੰਨਾ ਸੋਹਣਾ ਹੈ, ਵਰਕ ਜੋ ਇਹਨਾਂ ਨੇ ਵੀਡੀਓ ਵਿੱਚ ਦਿਖਾਇਆ ਉਹੀ ਮੈਨੂੰ ਸੇਮ ਮਿਲਿਆ। ਇਹ ਬਾਹਾਂ ਤੇ ਸਲਵਾਰ ਦੇ ਪੌਂਚਿਆਂ ਦਾ ਵਰਕ ਹੈ। ਤੇ ਆਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਦੁਪੱਟਾ, ਜੋ ਇਹਨਾਂ ਨੇ ਦੱਸਿਆ ਸੀ ਚਨੂਨ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਤੇ ਟੂ ਸਾਈਡਡ ਵਰਕ, ਸੇਮ ਉਵੇਂ ਹੀ। ਉਵੇਂ ਦਾ ਹੀ ਸੂਟ ਹੈ, ਬਿਲਕੁਲ ਵਧੀਆ ਸੂਟ ਹੈ। ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਬੇਝਿਜਕ ਹੋ ਕੇ ਆਰਡਰ ਕਰ ਸਕਦੇ ਹੋ। ਤੇ ਤੁਹਾਨੂੰ ਟਾਈਮ ਦੇ ਨਾਲ ਸੂਟ ਰਿਸੀਵ ਹੋ ਵੀ ਜਾਵੇਗਾ। ਇਹ ਸੂਟ ਦੀ ਹੈ ਜੋ ਫਰੰਟ ਲੁੱਕ ਹੈ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।